ਥਾਵਾਂ ਲਈ ਆਪਣੀ ਵਚਨਬੱਧਤਾ ਦਰਸਾਈ, ਬਲਕਿ ਸਮਾਜਿਕ ਭਲਾਈ ਅਤੇ ਜਨਸੇਵਾ ਪ੍ਰਤੀ ਵੀ ਆਪਣੀ ਜ਼ਿੰਮੇਵਾਰੀ ਦੇ ਰੁਝਾਨ ਨੂੰ ਮਜ਼ਬੂਤ ਕੀਤਾ। ਖੂਨਦਾਨ ਕੈਂਪ ਮੋਹਾਲੀ, ਚੰਡੀਗੜ੍ਹ ਦੇ ਵਿੱਚ ਲਗਾਇਆ ਗਿਆ, ਜਿਸ ਦੇ ਵਿੱਚ ਬਹੁਤ ਹੀ ਵਧੇਰੇ ਗਿਣਤੀ ਦੇ ਵਿੱਚ ਬੈਂਕ ਮੁਲਾਜ਼ਮਾਂ ਨੇ ਹਿੱਸਾ ਲਿਆ ਅਤੇ ਲੋਕਾਂ ਦੇ ਲਈ ਇੱਕ ਇਨਸਪੀਰੇਸ਼ਨ ਬਣੇ ਕਿ ਇੱਦਾਂ ਦੇ ਕੈਂਪ ਲੱਗਣੇ ਚਾਹੀਦੇ ਨੇ, ਜਿਸ ਦੇ ਨਾਲ ਸਮਾਜ ਦੇ ਵਿੱਚ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਪ੍ਰੋਤਸਾਹਨ ਕਰ ਸਕੀਏ।
ਜਿਹੜਾ ਕੈਂਪ ਲਗਾਇਆ ਗਿਆ, ਇਹਦੇ ਬਾਰੇ ਡਿਟੇਲ ਵਿੱਚ ਜਾਣਕਾਰੀ ਦਿਓ।
ਇਹ ਜੋ ਬਲੱਡ ਡੋਨੇਸ਼ਨ ਕੈਂਪ ਹੈ, ਪੰਜਾਬ ਐਂਡ ਸਿੰਧ ਬੈਂਕ ਵੱਲੋਂ ਵਿਜੀਲੈਂਸ ਅਵੇਅਰਨੈਸ ਵੀਕ, ਜੋ ਕਿ 27 ਅਕਤੂਬਰ ਤੋਂ ਲੈ ਕੇ 2 ਨਵੰਬਰ ਤੱਕ ਸਾਰੇ ਪੰਜਾਬ ਐਂਡ ਸਿੰਧ ਬੈਂਕ ਔਰ ਸਾਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ, ਉਸੇ ਦੇ ਤਹਿਤ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ। ਤੁਹਾਨੂੰ ਪਤਾ ਹੀ ਹੈ, ਵਿਜੀਲੈਂਸ ਅਵੇਅਰਨੈਸ ਵੀਕ ਹੈ, ਜੋ ਆਪਣੇ ਸਰਦਾਰ ਵੱਲਭ ਭਾਈ ਪਟੇਲ ਜੀ, ਭਾਰਤ ਰਤਨਾ, ਉਹਨਾਂ ਦੇ ਬਰਥ ਜਿਹੜਾ 31 ਅਕਤੂਬਰ ਨੂੰ ਆਉਂਦਾ ਹੈ, ਉਹਦੇ ਜਿਹੜਾ ਆਸ-ਪਾਸ ਵੀਕ ਹੁੰਦਾ, ਉਹਦੇ ਵਿੱਚ ਵਿਜੀਲੈਂਸ ਅਵੇਅਰਨੈਸ ਵੀਕ ਮਨਾਇਆ ਜਾਂਦਾ ਹੈ। ਇਸ ਵਿੱਚ ਪੰਜਾਬ ਐਂਡ ਸਿੰਧ ਬੈਂਕ ਵੱਲੋਂ ਬਹੁਤ ਹੀ ਤਰ੍ਹਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਐਕਟੀਵਿਟੀਜ਼ ਕੀਤੀਆਂ ਗਈਆਂ ਨੇ। ਸਵੇਰੇ ਸਟਾਫ ਨੂੰ ਇਸ ਜੋ ਕਰਪਸ਼ਨ ਦੀ ਜੋ ਬਿਮਾਰੀ ਤੋਂ ਨਿਜਾਤ ਦਿਵਾਉਣ ਵਾਸਤੇ ਸਟਾਫ ਨੂੰ ਇੱਕ ਇੰਟੈਗ੍ਰਿਟੀ ਪਲੇਜ ਦਵਾਈ ਗਈ ਪਹਿਲਾਂ। ਉਸ ਤੋਂ ਬਾਅਦ ਹੁਣ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। Field general manager Chandigarh office, zonal office Chandigarh, ਸਾਡਾ ਕਾਸਾ ਬੈਕਅਪ ਹੈ ਇਹਨਾਂ ਨਾਲ ਹੀ। ਇਹ ਤੋਂ ਬਿਨਾਂ ਪੰਜਾਬ ਐਂਡ ਸਿੰਧ ਬੈਂਕ ਕੋਲ ਅਨੇਕ ਹੀ ਤਰ੍ਹਾਂ ਦੇ ਕਾਰਜਕ੍ਰਮ ਕੀਤੇ ਜਾ ਰਹੇ ਨੇ। ਸਵੇਰੇ ਸੁਖਨਾ ਲੇਕ 'ਤੇ ਅਸੀਂ 6:30 ਤੇ ਵਾਕਾਥੋਨ ਇੱਕ ਕਰ ਰਹੇ ਹਾਂ। ਇਹ ਤੋਂ ਬਿਨਾਂ ਇੱਕ ਡਰਾਇੰਗ ਕੰਪੀਟੀਸ਼ਨ ਨੇ, ਪੋਇਮ ਕੰਪੀਟੀਸ਼ਨ ਨੇ, ਗ੍ਰਾਮ ਸਭਾ ਦੇ ਵਿੱਚ ਵੀ ਅਨੇਕ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾ ਰਹੇ ਨੇ, ਤਾਂ ਕਿ ਲੋਕਾਂ ਨੂੰ ਇਸ ਜੋ ਭ੍ਰਿਸ਼ਟਾਚਾਰ ਹੈ, ਜੋ ਕਰਪਸ਼ਨ ਹੈ, ਇਹਦੀ ਜੋ ਬਿਮਾਰੀ ਤੋਂ ਨਿਜਾਤ ਦਵਾਈ ਜਾ ਸਕੇ।
ਸਰ, ਜਿਹੜੇ ਡੋਨਰਸ ਤੁਹਾਡੇ ਕੋਲ ਪਹੁੰਚੇ ਨੇ, that are only from the Punjab and Sind Bank ਔਰ ਬਾਹਰ ਤੋਂ ਹੈ ਵੀ ਆਏ?
ਇਹ ਸਾਰੇ ਜੋ ਹੁਣ ਤੱਕ ਡੋਨੇਟ ਕੀਤਾ, ਇਹ ਸਾਰੇ ਪੰਜਾਬ ਐਂਡ ਸਿੰਧ ਬੈਂਕ ਦੇ EMPLOYEE ਨੇ। ਈਵਨ ਸਾਡੇ ZM ਸਾਹਿਬ, ਮੈਂ ਵੀ ਅਤੇ ਸਾਡੇ ਸਾਰੇ ਸਟਾਫ ਨੇ ਡੋਨੇਟ ਕਰ ਰਹੇ ਨੇ। ਬਾਕੀ ਉਹ ਆਮ ਪਬਲਿਕ ਨੇ ਵੀ ਕਿਸੇ ਨੇ ਡੋਨੇਟ ਕਰਨਾ ਹੋਵੇ ਤਾਂ ਉਹ ਇਸ ਦਾ ਫਾਇਦਾ ਉਠਾ ਸਕਦਾ ਹੈ। ਇਹਦੇ ਨਾਲ ਹੀ ਅਸੀਂ ਧੰਨਵਾਦੀ ਵੀ ਹਾਂ ਰੈੱਡ ਕਰਾਸ ਦੇ, ਰੈੱਡ ਕਰਾਸ ਸੁਸਾਇਟੀ ਦੀ ਸਹਾਇਤਾ ਦੇ ਨਾਲ ਜਿਹੜਾ ਅੱਜ ਦਾ ਇਹ ਕੈਂਪ ਲਗਾਇਆ ਜਾ।
ਤੁਹਾਨੂੰ ਨਹੀਂ ਲੱਗਦਾ ਸਰ ਕਿ ਅਗਰ ਇਹ ਕੈਂਪ ਬਾਹਰ ਲਗਾਇਆ ਜਾਂਦਾ ਤੁਹਾਡੇ ਬੈਂਕ ਵੱਲੋਂ ਹੀ, ਬਾਹਰੋਂ ਵੀ ਹੋਰ ਵੀ ਲੋਕ ਆ ਜੁੜ ਸਕਦੇ ਸੀ?
ਸਰ, ਅਸੀਂ ਇਹ ਜਿਹੜੇ ਬਲੱਡ ਡੋਨੇਸ਼ਨ ਕੈਂਪ ਹੈ, ਅੱਜ ਤਾਂ ਇਹ ਵਿਜੀਲੈਂਸ ਅਵੇਅਰਨੈਸ ਵੀਕ ਦੇ, ਬਾਕੀ ਅਸੀਂ ਜਿੱਦਾਂ ਸਾਡਾ ਫਾਊਂਡੇਸ਼ਨ ਡੇ ਹੁੰਦਾ, ਅਲੱਗ-ਅਲੱਗ ਤਰ੍ਹਾਂ ਦੇ ਸਾਲ ਵਿੱਚ ਅਸੀਂ ਕੈਂਪ ਇੱਦਾਂ ਬਲੱਡ ਡੋਨੇਸ਼ਨ ਕੈਂਪ ਬਾਹਰ ਵੀ ਲਗਾਉਂਦੇ ਰਹਿੰਦੇ ਨੇ। ਤੇ ਇਹ ਅੱਜ ਤਾਂ ਮੈਨੂੰ ਲੱਗਦਾ ਸਾਡਾ ਆਪਣਾ ਸਟਾਫ ਇੰਨਾ ਉਤਸ਼ਾਹਿਤ ਹੈ, ਉਹਨਾਂ ਨਾਲ ਹੀ ਇਹਨਾਂ ਦਾ ਅਸੀਂ ਟਾਰਗੇਟ ਪੂਰਾ ਕਰ ਲੈਣਾ ਹੈ। ਬਾਕੀ ਅਸੀਂ ਬਾਹਰ ਵੀ ਲਗਾਈ
ਬਲੱਡ ਕਲੈਕਸ਼ਨ ਲਈ ਟੀਮ ਕਿੱਥੋਂ ਆਈ ਹੈ?
ਇਹ ਰੈੱਡ ਕਰਾਸ ਤੋਂ। ਹਾਂਜੀ।
Thank you.
Thanks.